ਮੂੰਹ ਜੋੜਦਾ ਮੈਂ ਸਾਈਡ ਜੀ ਕਰ ਲਈ ਪਹਿਲਾਂ।
ਖੁੱਲੀ ਕਰ ਲੈ, ਖੁੱਲੀ ਬੱਕਰੀ ਉੱਤੇ।
ਇਹ ਤਾਂ ਐਂ ਬਥੇਰੀ ਆ ਜਾਣੀ ਆ।
ਇਹ ਬਾਈ ਸੱਜਣ ਮੇਰਾ ਮਿੱਤਰ, ਚੁੱਪ ਬਾਈ ਦੋ ਮਿੰਟ। ਇਹ ਮੇਰਾ ਮਿੱਤਰ ਦਬਾਬੇ ਦੇ ਇਲਾਕੇ ਚੋਂ ਆਇਆ ਮੇਰਾ ਖਿਆਲ ਹੈ, ਕਿਉਂ ਜੀ? ਨਵੇਂ ਸ਼ਹਿਰ ਤੇ ਨਹੀਂ ਤੇਰਾ ਪਿੰਡ ਹੈ, ਕਿਉਂਕਿ ਮੈਨੂੰ ਮੰਡਾਲੀ ਸ਼ਰੀਫ ਬਾਬੇ ਦੇ ਦਰਬਾਰ ਤੇ ਕਈ ਵਾਰੀ ਮਿਲਿਆ। ਬਾਈ ਦਾ ਮੈਂ ਬਹੁਤ ਧੰਨਵਾਦ ਕਰਦਾ, ਸਾਡਾ ਮਿੱਤਰ ਹੈ, ਆ ਜਿਹੜੀ ਆ ਸੋਟੀ ਦਾ ਸੀਰੀ ਹੈ, ਤੇ ਇਹਦਾ ਭਾਈ ਵੀ, ਇਹਦਾ ਭਰਾ ਵੀ ਨਗੋਜੇ ਵਜਾ ਰਿਹਾ ਤੇ ਇਹਦਾ ਬਾਪ ਢੱਡ ਸਾਰਗੀਆਂ ਤੇ ਗੀਤ ਵੀ ਗਾ ਰਿਹਾ। ਇਹ ਉਸ ਇਨਸਾਨ ਦਾ ਮੁੰਡਾ ਜਿਹੜਾ ਸਾਡੇ ਸਾਰੇ ਦਬਾਬੇ ਇਲਾਕੇ ਦੀ ਬਾਬਿਆਂ ਦੇ ਉੱਤੇ, ਮਾਈਆਂ ਦੇ ਉੱਤੇ, ਮੇਲਿਆਂ ਦੇ ਉੱਤੇ, ਕੁੱਲ ਸਮਾਜ ਦੇ ਆਪਣੇ ਪੀਰ ਪੈਗੰਬਰਾਂ ਦੇ ਉੱਤੇ ਸੇਵਾ ਆਪਦੀ ਲਵਾ ਕੇ ਜਾਂਦਾ। ਉਹ ਇਨਸਾਨ ਦਾ ਮੁੰਡਾ, ਮੈਂ ਉਹਦੇ ਬਾਪ ਦਾ ਨਾਂ ਨਹੀਂ ਜਾਣਦਾ।
ਮੈਂ ਕਹਿੰਦਾ ਉਹਦੇ ਆਏ ਹੋਏ ਬੂਟੇ, ਉਹਦੇ ਬੂਟੇ ਆਹ ਦੇ ਆਏ ਹੋਏ, ਉਹਦੇ ਬੂਟੇ ਹੋਣੀ ਆਏ।
ਬੂਟੇ ਦਾ ਮੁੰਡਾ, ਬੂਟੇ ਦਾ। ਹਾਂਜੀ ਹਾਂਜੀ, ਉਹ ਬੂਟੇ ਹੋਰੀ ਇੱਥੇ ਨੇ। ਤੇ ਧੰਨਵਾਦ ਇਹ ਬਾਈ ਦੀਆਂ ਬੱਕਰੀਆਂ ਦੇ ਲਵੇ ਖੜ ਕੇ ਮੈਂ ਸਾਡੇ ਅੱਜ ਬੰਦਿਆਂ ਦੀ ਵੀਡੀਓ ਬਣਾਈ ਹੈ ਚੈਨਲ ਵਾਲਿਆਂ ਦੀ। ਧੰਨਵਾਦ ਸਾਡੇ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਅਸੀਂ ਕਿ ਪੰਜਾਬ ਤੋਂ ਸਾਰੇ ਮੁਲਕਾਂ ਦੇ ਵਿੱਚ ਪਹੁੰਚਾਤੇ। ਉਹ ਭਲੇ ਲੋਕੋ, ਅੰਮ੍ਰਿਤਸਰ ਦੇ ਲੋਕ ਤਾਂ ਸਾਤੋਂ ਇੱਥੋਂ ਮੰਡੀਆਂ ਚੋਂ ਬੱਕਰੀਆਂ ਲੈ ਜਾਂਦੇ ਨੇ, ਖਰੀਦ ਕੇ ਲੈ ਜਾਂਦੇ ਨੇ।
ਯਾਰ ਬੱਕਰੀ ਦਾ
ਉਧਰ ਦੇਸੀ ਬੱਕਰੀਆਂ ਨੇ। ਅੰਮ੍ਰਿਤਸਰੀ ਬੱਕਰੀ ਤਾਂ ਵੱਜਣ ਲੱਗੀ ਐ, ਅੰਮ੍ਰਿਤਸਰ ਕਨੀਓ ਸਾਡੀਆਂ ਬੱਕਰੀਆਂ ਉਹਨਾਂ ਤੋਂ ਗਈਆਂ ਆ, ਅਸੀਂ ਮੋੜ ਲਏ ਉਹਨਾਂ ਲੋਕਾਂ ਨੂੰ, ਤਾਂ ਅੰਮ੍ਰਿਤਸਰੀਆਂ ਵੱਜਣ ਲੱਗ ਗਈਆਂ।
ਆ ਬੱਕਰੀਆਂ ਪਤਾ ਨਹੀਂ ਪੰਜ ਨੇ, ਪਤਾ ਨਹੀਂ ਦਸ ਨੇ। ਅਗਲਾ ਕਹਿੰਦਾ ਨਾ, ਮੈਂ ਕਹਿੰਦਾ ਮੈਂ ਰੱਬ ਤੋਂ ਡਰ ਕੇ ਕਹਿੰਦਾ ਮੇਰੀਆਂ ਹੁਣ ਅੱਖਾਂ ਬੰਦ ਹੋ, ਸਾਰੇ ਬੰਦੇ ਕਿੰਨੇ ਬੰਦੇ ਖੜੇ ਨੇ, ਮੈਂ ਹੁਣੀ ਬੱਕਰੀ ਫੜ ਇੱਥੋਂ ਫੜ ਲੂੰ ਹੁਣੀ, ਚਾਹੇ ਅੱਖਾਂ ਬੰਨ ਦੋ, ਕਿੰਨੇ ਬੰਦੇ ਸੁਣਦੇ ਨੇ।
ਫੜ ਲੇਗਾ ਬਈ, ਫੜ ਲੇਗਾ, ਸਾਨੂੰ ਪਤਾ ਪਿੰਡੇ ਤੇ ਹੱਥ ਫੇਰ ਕੀ ਫੜ ਦੂ ਜਿਹੜੇ ਪੱਕਾ ਬੰਦਾ।
ਮੈਂ ਪਿੰਡਾ ਵੀ ਨਹੀਂ ਫੜਦਾ, ਪਿੰਡਾ ਪਿੰਡਾ ਵੀ ਨਹੀਂ ਫੜਦਾ।
ਤਰਖੀ ਹੈ, ਠਰਕੀ ਹੈ।
ਇੱਕ ਚੀਜ਼ ਤੇ ਐ ਉਂਗਲੀ ਲਾ ਕੇ ਬੱਕਰੀ ਫੜੂੰਗਾ, ਨਾਲ
ਸਤਿ ਸ੍ਰੀ ਅਕਾਲ ਬਾਬਾ ਜੀ।
ਮੁੱਲਾਂ ਪਰ ਤੋਂ ਤਾਂ ਮੈਨੂੰ ਆ ਦੋ ਦਵਾਈਆਂ ਦੀ ਹੋਰ ਦਵਾ ਕੇ ਤੈਂ ਚਿੱਟੀਆਂ ਦਵਾਈਆਂ ਹੋਈਆਂ ਨੇ, ਯਾਦ ਆ?
ਉਂਗਲੀ ਲਾ ਕੇ ਬੱਕਰੀ ਫੜੂੰਗਾ। ਇੱਕ ਵਾਰੀ ਟੱਚ ਕਰਕੇ ਦੂਜੀ ਵਾਰੀ ਐ ਟੱਚ ਨਹੀਂ ਕਰਦਾ।
ਚਿੱਟੇ ਛੇਲੇ ਦੋ।
ਬੱਕਰੀ ਦੇ ਦੰਦ ਵੀ ਸਾਰਾ ਕੁਝ ਵੀ ਦੱਸ ਦੂੰ ਵੀ ਕਹਿਣੀ ਨਹੀਂ ਸੀ ਹੈ।
ਦੋ ਮਿੰਟ, ਅੱਛਾ ਦੋ ਮਿੰਟ ਵੀਰੇ। ਜਿਹੜੀਆਂ ਕਹਿੰਦੇ ਨੇ ਬੀਟਲ, ਤੂੰ ਜਿਹਨੂੰ ਮਰਜ਼ੀ ਬੁਲਾ ਲਈ, ਮੈਂ ਫਸਾਊ ਸਿੰਘ, ਅਨਪੜ੍ਹ ਜਿਹਾ ਬੰਦਾ, ਗਰੀਬ ਆਦਮੀ ਆ। ਬੀਟਲ ਬੱਕਰੀਆਂ ਨਹੀਂ ਉਰੇ, ਬੀਟਲ ਬੱਕਰੀ ਸਭ ਪਾਕਿਸਤਾਨ ਚ ਟੱਪ ਗਈ, ਚੰਗੀ ਤੋਂ ਚੰਗੀ ਬਰੀਡ ਬਾਗੀ ਉਰੇ। ਠੀਕ ਹੈ, ਵਧੀਆ ਆਪਣਾ ਰੋਟੀ ਦਾ ਕੰਮ ਚਲਾਊਗਾ। ਅੰਮ੍ਰਿਤਸਰੀਆਂ ਬੱਕਰੀਆਂ ਵੱਜਦੀਆਂ ਨੇ। ਜਿਹਨੂੰ ਕਹਿੰਦੇ ਤੇ ਧਨੌਲੇ ਵਾਲੀਆਂ, ਧਨੌਲੇ ਵਾਲੀਆਂ ਕਿੱਥੋਂ ਮਸ਼ਹੂਰ ਹੋਈਆਂ? ਸਾਡੇ ਮਾਈ ਦਾ ਮੇਲਾ ਸੀਤਲਾ ਮਾਤਾ ਦਾ ਕਾਲੇ ਕੀ ਮੇਲਾ ਲੱਗ ਗਿਆ ਭਰਨ, ਉੱਥੇ ਆ ਜਿਹੜੀ ਸਾਡੇ ਸੋਟੀ ਦੇ ਸੀਰੀ ਇਕੱਠੇ ਹੋ ਜਾਂਦੇ ਤੇ ਉਹ ਬੱਕਰੀਆਂ ਸਾਡੀਆਂ ਵੱਜਣ ਲੱਗੀਆਂ। ਜ਼ਿਮੀਂਦਾਰ ਇਹ ਜੇ ਕਹਿੰਦੇ ਬਲਦ ਹੱਕੀ ਆਉਂਦੇ ਹੁੰਦੇ, ਬੱਕਰੀ ਦੇ ਟੰਡੀ ਸਾਡੇ ਵਰਗਾ ਹੱਕੀ ਆਉਂਦਾ ਹੁੰਦਾ, ਪਾਲੀ ਕਾਲੇ ਚਾਦਰੇ ਕੁੜਤਿਆਂ ਵਾਲੇ। ਓਏ ਮੁੰਡਿਆ, ਹਾਂ ਬਾਬਾ ਜੀ, ਓਏ ਇਹ ਧਨੌਲੇ ਵਾਲੀ ਐ? ਹਾਂ ਬਾਬਾ ਜੀ ਧਨੌਲੇ ਵਾਲੀ। ਉਹ ਧਨੌਲੇ ਵਾਲੀਆਂ ਵੱਜਣ ਲੱਗੀਆਂ। ਕਾਲੇ ਕੀ ਮੇਲੇ ਤੋਂ ਮਸ਼ਹੂਰ ਹੋਈਆਂ ਨੇ ਬੱਕਰੀਆਂ ਧਨੌਲੇ ਵਾਲੀਆਂ। ਅੰਬਰਸਰੀਆਂ ਹੋਈਆਂ ਨੇ ਅੰਮ੍ਰਿਤਸਰ ਤੋਂ ਮਸ਼ਹੂਰ, ਉੱਥੋਂ ਮੋੜ ਕੇ ਬੱਕਰੀਆਂ ਲੈ ਜਿਹੜੀਆਂ ਸਾਡੇ ਭਾਈਆਂ ਤੇ ਵਕਤ ਪੈ ਗਿਆ, ਉਹ ਛੱਡ ਕੇ ਵਿਚਾਰੇ ਪਾਰ ਹੋ ਗਏ।
ਆਹ ਤੇ ਇਹਨਾਂ ਦੇ ਵਿੱਚ ਦੇਸੀ ਬੱਖਾਂ ਦੇ ਡੱਬਾਂ ਦੇ ਵਿੱਚੋਂ ਬੱਕਰੀ ਦਿਖਾਉਣਾ ਤੁਹਾਨੂੰ, ਠੀਕ ਹੈ ਗੱਲ।
ਕੱਢ ਬਈ ਕੱਢ, ਆਓ ਕੱਢ, ਪੂਰਾ ਫੜ।
ਆ ਦੇਖ,
ਅਗਲਾ ਕਹਿੰਦਾ ਬਾਈ ਖੂਬੀ ਕੀ ਆ? ਮੈਂ ਕਹਿੰਦਾ ਸੀ ਨਾ ਅੱਖਾਂ ਬੰਨ ਦੋ ਮੇਰੀਆਂ।
ਹਟ ਪਿੱਛੇ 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 ਹਟੀ ਵੀਰੇ, ਅਸੀਂ
ਆ ਬੱਕਰੀਆਂ ਤਾਂ ਹੋਰ ਵੀ ਨੇ ਇੱਥੇ ਬਹੁਤ ਖੜੀਆਂ, ਪਰ ਆ ਖੂਬੀ ਦਿਖਾਉਂਦੇ ਆ ਬਾਈ ਬੱਕਰੀ।
ਇਹ ਵੀਡੀਓ ਸਾਡੀ ਸਾਡੇ ਅਸਲਮ ਖਾਨ ਚੌਧਰੀ ਗੁੱਜਰ ਸਾਹਿਬ ਲਵੇ ਜਾਣੀ ਹੈ, ਜਿਹਨੇ ਕਿ ਸਾਡਾ ਬੱਕਰੀ ਪਾਲਣ ਧੰਦੇ ਨੂੰ ਪ੍ਰਮੋਟ ਕੀਤਾ। ਉਹਨਾਂ ਨੇ ਸਾਡਾ ਬੱਕਰੀ ਪਾਲਣ ਧੰਦੇ ਨੂੰ ਅੱਗੇ ਲੈ ਕੇ ਚੱਲੇ ਨੇ ਤੇ ਅਸੀਂ ਉਹਨਾਂ ਨੂੰ ਗੁਰੂ ਉਸਤਾਦ ਮੰਨਦੇ ਆ। ਆਪਣੇ ਦੋ ਮਿੰਟ। ਇਹ ਆਹ ਦੇਖੋ ਜੀ, ਆਲਾ ਕਹਿੰਦਾ ਬੱਕਰੀ, ਇਹਨਾਂ ਨੂੰ ਕਹਿੰਦੇ ਨੇ ਬੱਖੀਆਂ ਤੇ ਡੱਬਾਂ ਵਾਲੀਆਂ ਨੂੰ ਪਾਕਿਸਤਾਨੀ ਬੱਕਰੀਆਂ। ਕਿਉਂ ਬਈ ਲੱਖੀ?
ਹਾਂ, ਇਹਨਾਂ ਚੋਂ ਬਣਾਈਆਂ ਜਾਂਦੀਆਂ।
ਅੱਖ ਨੂੰ ਅਸੀਂ ਕਦੇ ਨਹੀਂ, ਅੱਖ ਅਸੀਂ ਨੇ ਖਤਮੇ ਕਰਤੀ। ਅੱਖ ਲਾਲ ਹੋਵੇ, ਚਿੱਟੀ ਹੋਵੇ, ਸਾਨੂੰ ਕੋਈ ਮਸਲਾ ਨਹੀਂ। ਅੱਖ ਨੇ ਦੁੱਧ ਨਹੀਂ ਦੇਣਾ, ਕੰਨ ਨੇ ਦੁੱਧ ਨਹੀਂ ਦੇਣਾ। ਕੰਨ ਅਸਲ ਬੀਟਲ ਦਾ ਲਾ ਲਓ, ਅੰਬਰਸਰੀ ਦਾ ਲਾ ਲਓ, ਏਦਾਂ ਹੀ ਹੁੰਦਾ। ਬਹੁਤੇ ਲੰਬੇ ਕੰਨਾਂ ਦਾ ਵੀ ਕੋਈ ਫਾਇਦਾ ਨਹੀਂ, ਬਹੁਤੀ ਲੰਬੀ ਵੱਡੀ ਬੱਕਰੀ ਦਾ ਵੀ ਕੋਈ ਫਾਇਦਾ ਨਹੀਂ। ਜਿੱਡੀ ਬੱਕਰੀ ਦਾ ਸਮਾਜ ਬਣਿਆ, ਜਿੱਡਾ ਬੰਦਾ ਬਣਿਆ, ਉੱਡਾ ਹੀ ਬਣੂ। ਕੋਈ ਢਾਂਗਾ ਬਣਨ ਦਾ ਕੋਈ ਫਾਇਦਾ ਨਹੀਂ। ਕਿਹੜਾ ਦਰਖਤ ਵੱਢਣੇ ਨੇ ਅਸੀਂ ਬੰਦੇ ਨੇ? ਹੈ ਠੀਕ ਹੈ, ਜਿਹਾ ਜਿਹਾ ਸਾਡਾ ਭਾਂਡਾ ਹੈ ਉਹੇ ਜੀ ਸਰੂਗਾ,
ਬੱਕਰਾ ਦੇਖ ਕੇ ਜਾਤ ਦਾ ਵਧੀਆ ਰੱਖਣਾ, ਠੀਕ ਆ?
ਘੜਾ ਘੜੇ ਦੇ ਨਾਲ ਹੀ ਸਜੂਗਾ।
ਬੱਕਰਾ ਰੱਖੋ ਵਧੀਆ।
ਇਹ ਬੱਕਰੀ ਜਿਵੇਂ ਆਮ ਖਾਸ ਬੱਕਰੀਆਂ, ਨਾ ਬੜੀ ਨਾ ਛੋਟੀ, ਲਾ ਲਓ ਪੀਤਾ ਅਠੱਤੀ ਇੰਚ ਦੀ ਬੱਕਰੀ ਹੈ, ਜਿਵੇਂ ਮਰਜ਼ੀ ਮਿਣ ਲਓ, ਨਾ ਵਾਧਾ ਨਾ ਘਾਟਾ।
ਹਾਂ ਨਾ,
ਮੈਂ ਤਾਂ ਐਂ ਮਿਣਤੀ, ਬੇਸ਼ੱਕ ਪੀਤਾ ਲਾ ਲਓ, ਮੇਥੋਂ ਸਿਆਣੇ ਬੰਦੇ ਖੜੇ ਹੋਣਗੇ ਵੀ ਅਠੱਤੀ ਇੰਚ ਦੀ ਬੱਕਰੀ ਬਹੁਤ ਹੁੰਦੀ ਹੈ। ਕਿਉਂ ਤਰਸੇਮ ਜੀ?
ਵਾਧੂ ਆ।
ਇਹਦੀ ਗਰਦਨ ਦੇਖ ਲਓ, ਸਿੰਗੀ ਦੇਖ ਲਓ, ਨਕੌੜ ਦੇਖ ਲਓ, ਅੱਖ ਦੇਖ ਲਓ ਖੱਟੀ, ਬਹੁਤ ਵਧੀਆ ਬਰੀਡ ਦੀ ਬੱਕਰੀ ਹੈ ਤੇ ਚੌੜਾ ਕੰਨ ਵੀ ਹੈ, ਬੱਤ ਦਾ ਕੰਨ ਹੈ। ਬਹੁਤੇ ਲੰਬੇ ਕੰਨ ਚਰਦੀਆਂ ਦੇ ਗੋਡਿਆਂ ਥੱਲੇ ਦੱਬਦੇ ਨੇ ਬਾਈ, ਪਾਣੀ ਦੇ ਵਿੱਚ ਵੀ ਭਿੱਜਦੇ ਨੇ, ਕੰਡਿਆਂ 'ਚ ਵੀ ਪਾਟਦੇ ਨੇ, ਤਾਰਾਂ ਦੇ ਵਿੱਚ ਦੀ ਮੂੰਹ ਟੇਢਾ ਕਰਕੇ ਚਰਦੀ ਹੈ, ਬੁਰਕ ਮਾਰਦੀ ਹੈ ਤਾਂ ਕੰਨ ਦੀ ਟਾਕੀ ਵੀ ਲੈਂਦੀ ਹੈ ਕਿ ਨਹੀਂ ਲੈਂਦੀ? ਹੈ ਜੀ? ਜੇ ਜਨਾਨੀ ਦਾ ਮੈਂ ਸਿੱਧਾ ਜਿਹਾ ਹੋ ਗਿਆ, ਹੁਣ ਕੰਨੇ ਪਾਟ ਗਿਆ, ਉਹ ਸਜੂਗੀ ਕਿਵੇਂ? ਹੈ ਬਾਈ, ਮੈਂ ਕੋਈ ਥੋਤੋਂ ਵੱਡਾ ਨਹੀਂ, ਮੇਰੇ ਚੁਟਕਲਿਆਂ ਨੇ ਬੜਾ ਬਣਾਇਆ। ਪ੍ਰਮਾਤਮਾ ਤੁਹਾਡੀਆਂ ਦੁਆਵਾਂ ਰੱਖੇ। ਚੁਟਕਲੇ ਬਹੁਤ ਨੇ, ਪਰ ਮੈਂ ਕਹਿਣਾ ਨਹੀਂ ਚਾਹੁੰਦਾ। ਮੇਰੇ ਮਾਂ ਵੀ ਨੇ, ਬਾਪ ਵੀ ਨੇ, ਭਾਈ ਵੀ ਨੇ, ਭੈਣ ਵੀ ਨੇ, ਭਰਾ ਵੀ ਨੇ, ਬਜ਼ੁਰਗ ਵੀ ਨੇ। ਆਪਾਂ ਗੱਲਾਂ ਹੀ ਕੰਮ ਕੰਮ ਜੇ ਦੀਆਂ ਕਰਦੇ ਆ ਹੁਣ। ਕਿਉਂ?
ਕੋਈ ਨਾ ਕੋਈ ਹੁੰਦਾ ਤਾਂ ਹੁੰਦਾ ਹੀ ਆ ਬੰਦੇ ਨੂੰ।
ਇੱਕ ਅੱਧਾ ਹੁਨਰ ਦਿੰਨੇ ਜ਼ਰੂਰ ਆ, ਪਰ ਅਸੀਂ ਜਿੰਨਾ ਕੁ ਜਾਣਦੇ ਆ ਉਨੀ ਕੁ ਅਸੀਂ ਗੱਲ ਸੱਚੀ ਕਹਾਂਗੇ ਵੀ ਉਹਦਾ ਮਸਲਾ ਜਿਹਾ ਹੱਲ ਕਰੋ, ਕੀ ਬੜੀਆਂ ਤੋਂ ਲੈਣਾ। ਇਹ ਤਾਂ ਚੋਜ ਅਮੀਰਾਂ ਦੇ ਤੇ ਚਮਚਿਆਂ ਨਾਲ ਸ਼ਰਾਬਾਂ।
ਸਹੀ ਗੱਲ ਆ ਬਾਈ।
ਆਪਣੇ ਚੋਜ ਨਹੀਂ ਹੁੰਦੇ। ਬੱਕਰੀਆਂ ਚਾਰੋ, ਬੱਚੇ ਪਾਲੋ, ਮੌਜ ਕਰੋ।
ਬਸ।
ਦਸ ਪੱਠਾਂ ਰੱਖ ਲਓ, ਦੁੱਧ ਵੇਚ ਲਓ, ਕਬੀਲਦਾਰੀ ਚਲਾ ਲਓ, ਮੇਮਨੇ ਵੇਚ ਕੇ ਦਾਣੇ ਲੈ ਲਓ।
ਠੀਕ ਹੈ ਗੱਲ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ ਆਇਆਂ ਨੂੰ ਮੇਲੇ।
ਭੇਡਾਂ ਸੱਠ, ਬੱਕਰੀਆਂ ਅੱਠ।
ਹਾਂ, ਭੇਡਾਂ ਸੱਠ ਬੱਕਰੀਆਂ ਅੱਠ, ਕਿਉਂਕਿ ਛੋਟੀ ਟਾਵਰੀ ਨੂੰ ਅੱਠ ਬੱਕਰੀਆਂ ਵੀ ਪਾਲ ਦਿੰਦੀਆਂ ਨੇ। ਜਿਹਦਾ ਵੱਡਾ ਟੱਬਰ ਹੈ ਉਹ ਪੰਜ ਕਿੱਲਿਆਂ ਦਾ ਮੁਕਾਬਲਾ ਸੱਠ ਭੇਡਾਂ ਕਰਦੀਆਂ ਨੇ ਸਾਲ ਚ। ਕਿਉਂ ਜੀ?
ਪਰ ਉਹ ਗੱਲ ਆ ਨਾ, ਧੀ ਘਰਾਣੇ ਦੀ ਬੌਲ ਦੇ ਲਾਣੇ ਦਾ, ਉਹ ਗੱਲ ਕਿਸੇ ਨੇ ਐਵੇਂ ਨਹੀਂ ਕਹੀ। ਪਰ ਬੱਕਰੀਆਂ ਅੱਠ ਹੀ ਹੋਣ ਬਹੁਤ ਹੁੰਦੀਆਂ।
ਬਲਦ ਨੂੰ ਵਾਹ ਕੇ, ਮੈਂਸ ਨੂੰ ਚੋ ਕੇ ਤੇ ਠੱਡੇ ਠਿਕਾਣੇ ਦੀ ਕੁੜੀ, ਇਹੋ ਜਿਹੇ ਬਾਈਆਂ ਨੂੰ, ਸੀਰੀ ਸਾਂਝੀਆਂ ਨੂੰ, ਇਹੋ ਜਿਹਿਆਂ ਨੂੰ ਪੁੱਛ ਕੇ ਵੀ ਭਾਈ ਕਿਵੇਂ ਐ ਲਾਣਾ, ਤਾਂ ਰਿਸ਼ਤਾ ਕਰਿਆ ਕਰੋ।
ਸਹੀ ਗੱਲ ਆ,
ਪਿੰਡ ਦਾ ਪਤਾ ਗੁਹਾਰਿਆਂ ਤੋਂ ਲੱਗ ਜਾਂਦਾ ਹੈ ਵੀ ਇਹ ਪਿੰਡ ਦੇ ਵਿੱਚ ਕਿੰਨੇ ਕੁ ਗੁਹਾਰੇ ਨੇ, ਕਿਵੇਂ ਪਿੰਡ ਹੈ।
ਸਹੀ ਗੱਲ ਆ, ਕੋਈ ਝੂਠ ਨਹੀਂ।
ਕਿਉਂ ਜੀ? ਮੈਂ ਕਹੂੰ ਬਹੁਤ ਸੱਚਾ, ਮੈਂ ਕਹੂੰ ਸੱਚਾ, ਤੈਨੂੰ ਕੀ ਪਤਾ ਮੇਰੇ 'ਚ ਕਿੰਨੀਆਂ ਕੁ ਖੂਬੀਆਂ ਨੇ। ਮੇਰੀਆਂ ਖੂਬੀਆਂ ਮੇਰੇ ਪਿੰਡ ਦਾ ਲਾਣੇਦਾਰ ਦੱਸੂ ਵੀ ਰਾਜੂ ਐਡਾ ਲੁੱਚਾ ਹੈ, ਸਾਲੇ ਦੇ ਰਿਸ਼ਤਾ ਨਾ ਕਰੀ।
ਬਿਲਕੁਲ।
ਕਿਉਂ ਜੀ? ਦੂਸਰਾ ਬੰਦਾ ਦੱਸਦਾ ਹੁੰਦਾ ਹੈ ਖੂਬੀ। ਮੈਂ ਚੰਗਾ ਕਹੇ ਤੋਂ ਚੰਗਾ ਨਹੀਂ ਵੀਰੇ ਬਣਦਾ। ਚੰਗਾ ਤਾਂ ਤੁਸੀਂ ਮੈਨੂੰ ਪਾਲੀਆਂ ਨੇ ਦੱਸਣਾ ਹੈ ਵੀ ਸੱਚਾ ਇਨਸਾਨ ਹੈ ਜਾਂ ਚੰਗਾ ਜਾਂ ਮੰਦਾ। ਐ ਤਾਂ ਮੇਰੇ ਦਸ ਦੁਸ਼ਮਣ ਨੇ, ਸੌ ਮੇਰੇ ਮਿੱਤਰ ਨੇ। ਹੈ ਜੀ, ਇਹ ਤਾਂ ਚੱਲਦਾ ਹੀ ਰਹਿਣਾ ਹੈ। ਇਹ ਤਾਂ ਬਾਬੇ ਨਾਨਕ ਨੂੰ ਨਹੀਂ ਕਿਸੇ ਨੇ ਬਖਸ਼ਿਆ, ਉਹਨੂੰ ਵੀ ਗਾਲਾਂ ਦਿੰਦੇ ਰਹੇ ਵਿਚਾਰੇ ਨੇ, ਸਾਰੀ ਦੁਨੀਆ ਦਾ ਚੰਗਾ ਕਰਿਆ।
ਰਾਜੂ ਬਾਈ, ਭੇਡਾਂ ਦੀ ਵੀ ਲੋਕਾਂ ਨੇ ਨਸਲ ਖਤਮ ਕਰਤੀ। ਕਜਲੀਆਂ ਭੇਡਾਂ ਕਿੱਥੇ ਸੀ? ਆਪਣੇ ਜਿਹੜੇ ਅੱਜ ਕਹਿੰਦੇ ਨੇ ਪਾਕਿਸਤਾਨ ਦੇ ਵਿੱਚੋਂ ਵੀ ਆਪਾਂ ਕਜਲੀਆਂ ਭੇਡਾਂ ਲਿਆਈਏ, ਪਰ ਨਹੀਂ ਵੀਰੇ, ਭੇਡਾਂ ਆਪਣੇ ਇੱਥੇ ਨਸਲ ਲੋਕਾਂ ਨੇ ਖਤਮ ਕਰਤੀ। ਆਹ ਗੰਗਾਪੁਰੀ ਭੇਡਾਂ ਨੇ ਜਿਨ੍ਹਾਂ ਨੂੰ ਕਹਿੰਦੇ ਹੁਣ ਆਪਾਂ ਗੰਗਾਪੁਰੀ ਭੇਡਾਂ ਨੇ, ਠੀਕ ਆ ਗੱਲ, ਠੀਕ ਆ, ਹੈਗੀਆਂ ਨੇ, ਲਵਾਈ ਬਹੁਤ ਆ, ਸਿਆਣੀਆਂ ਨੇ ਭੇਡਾਂ, ਪਰ ਇਹ ਜਿਹੜੀਆਂ ਕਜਲੀਆਂ ਭੇਡਾਂ ਸੀ, ਇਹੀ ਚੀਜ਼ ਸੀ ਵੀਰੇ, ਧਰਤੀਆਂ ਨਾ ਪੂਛਾਂ ਐ ਨਾ ਦਮੂਹਾਂ ਦਮੂਹਾਂ ਜਿਵੇਂ ਸੱਪ ਹੁੰਦਾ, ਦੋ ਮੂੰਹਾਂ ਵਾਲੇ ਤਾਂ ਪੂਛਾਂ ਕੱਢ ਲੈਂਦੀਆਂ ਥੱਲਿਓਂ ਜਾਂ ਲੀਕਾਂ ਕੱਢਦੀਆਂ ਸੀ।
ਉਹ ਬਾਈ, ਇਹ ਵੀ ਤੈਨੂੰ ਮੈਂ ਗੱਲ ਦਾ ਮਸਲਾ ਸਮਝਾਉਣਾ, ਤੈਨੂੰ ਨਹੀਂ ਪਤਾ ਲੱਖੀ, ਕਿਉਂ ਤੂੰ ਆਪਣੇ ਆਲੇ ਦੁਆਲੇ ਖੰਨੇ ਦੀ ਰਿਹਾ ਪਿੰਡ ਲਿਖਾ ਦੇ ਦੇ ਜਾਂ ਮੇਲੇ ਮੂਲੇ ਦੇਖੇ ਨੇ। ਕਿਉਂ ਮੈਂ ਹੁਣ ਦਸ ਕੁ ਸਾਲ ਚ ਦੁਨੀਆ ਹੀ ਗਾਤੀ ਸਾਰੀ।
ਬਾਬੇ ਨਾਨਕ ਮਾਨ।
ਹਾਂ, ਕੋਈ ਸਟੇਟ ਨਹੀਂ ਮੈਂ ਛੱਡੀ ਹੋਣੀ, ਪਰਮਾਤਮਾ ਤੋਂ ਡਰ ਕੇ ਰਹਿਣਾ। ਜਿਹੜੀਆਂ ਭੇਡਾਂ ਗੰਗਾ ਪਾਰੀ ਕਹਿੰਦੇ ਨੇ ਨਾ, ਇਹ ਜਮਨਾ ਜਾਂਦੀ ਨੀ ਦਿੱਲੀ ਨੂੰ ਸਿੱਧੀ ਪਾਣੀਪੱਤ ਤੋਂ ਪਰਾਂ ਦੀ, ਉਹ ਜਮਨਾ ਤੋਂ ਪਾਰ ਭੇਡਾਂ ਨੇ। ਉਹ ਲੋਕ ਇਹਨਾਂ ਨੂੰ ਦੇਸੀ ਭੇਡਾਂ ਹੀ ਕਹਿੰਦੇ ਨੇ, ਉਹਨਾਂ ਨੇ ਜਾ ਕੇ ਆਇਆ।
ਸਹੀ ਗੱਲ ਹੈ,
ਇਹ ਅਸੀਂ ਨੇ ਲੋਕਾਂ ਨੇ ਜਮਨਾ ਪਰੀ ਬਣਾਤੀ ਆ ਵੀ ਜਮਨਾ ਤੋਂ ਪਾਰ ਲੈ ਕੇ ਆਏ ਆ।
ਕਮਾਲ
ਮੇਰੀ ਇੱਕ ਵੀ ਗੱਲ ਝੂਠ ਨਹੀਂ ਹੋਊਗੀ, ਮੇਰੇ ਰਿਜ਼ਲਟ ਕੱਢੇ ਹੋਏ ਨੇ, ਜਿਹੜਾ ਮਰਜ਼ੀ ਕਹੇ।
ਨਹੀਂ ਹੋ ਸਕਦਾ ਪਰ।
ਉਹ ਜਮਨਾ ਤੋਂ ਪਾਰ ਭੇਡਾਂ ਯੂਪੀ ਦੇ ਵਿੱਚ ਸਾਰੀਆਂ ਚਿੱਟੇ ਮੂੰਹਾਂ ਦੀਆਂ ਭੇਡਾਂ, ਕੱਦਾਂ ਵਾਲੀਆਂ ਭੇਡਾਂ, ਉਹਨਾਂ ਨੂੰ ਉਹ ਲੋਕ ਦੇਸੀ ਕਹਿੰਦੇ ਨੇ ਆ ਜਿਹੜੀ ਜਿਹੜੇ ਚਾਰਦੇ ਨੇ।
ਸਹੀ ਗੱਲ ਹੈ, ਦੇਸੀ ਰਹਿੰਦੇ।
ਸਾਡੀਆਂ ਕਜਲੀਆਂ ਭੇਡਾਂ, ਚਿੱਟੀਆਂ ਭੇਡਾਂ, ਕਾਲੇ ਮੂੰਹਾਂ ਦੀਆਂ, ਲੰਬੀਆਂ ਪੂਛਾਂ ਦੀਆਂ, ਦੋ ਦੋ ਬੱਚੇ ਦੇਣ ਵਾਲੀਆਂ, ਇਹ ਸਾਡੇ ਮੁਸਲਮਾਨ ਗੁੱਜਰਾਂ ਦਾ ਗਹਿਣਾ ਹੈ।
ਹਾਂ, ਸਹੀ ਗੱਲ,
ਜੇ ਸਾਂਭ ਕੇ ਰੱਖਣ, ਅਸਲੀ ਪਾਲੀ ਵਾਸਤੇ ਰਿਜ਼ਕ ਰੋਟੀ ਦੇਣ ਨੂੰ ਇਹ ਵਧੀਆ ਨੇ।
ਬਿਲਕੁਲ, ਇਹ ਵਧੀਆ।
ਜਿਹਨੇ ਪਾਲਣੀਆਂ ਨੇ।
ਮਰੇ ਨੂੰ ਠਾਲ
ਮੇਰੇ ਲਈ ਪੱਚੀ ਭੇਡਾਂ ਨੇ, ਇੱਕ ਮੂੰਹ ਦੀਆਂ ਨੇ, ਇੱਕ ਫੜਦੀ ਇੱਕ ਛੱਡਦੀ, ਬੱਕਰੀਆਂ 'ਚ ਚੱਕ ਕੇ ਆਉਂਦੀਆਂ ਨੇ। ਮੈਂ ਵੀ ਭੇਡਾਂ ਬਣਾਈਆਂ ਨੇ ਹੁਣ ਦੇ ਜ਼ਮਾਨੇ 'ਚ ਦੁਬਾਰਾ, ਵੀ ਕਜਲੀ ਭੇਡ ਦੀ ਮਾਰਕੀਟ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖ ਲਿਓ, ਮਾਰਕੀਟ ਕਜਲੀ ਭੇਡ ਦੀ ਹੋ ਰਹਿਣੀ ਹੈ ਜ਼ਿਆਦਾ। ਠੀਕ ਹੈ?
ਰਹੂ ਹੀ।
ਤੇ ਬਾਕੀ ਗੰਗਾਪੁਰੀ ਹੁਣ ਠੀਕ ਆ, ਵਧੀਆ ਲੋਕਾਂ ਨੇ ਲਈਆਂ ਹੋਈਆਂ ਨੇ, ਉਹਨਾਂ ਦੇ ਰੇਟ ਵੱਧ ਨੇ, ਉਹਨਾਂ ਨੂੰ ਤਕੜਾ ਬੰਦਾ ਖਰੀਦ ਸਕਦਾ, ਸਾਡਾ ਮਾੜਾ ਬੰਦਾ ਨਹੀਂ ਖਰੀਦ ਸਕਦਾ।
ਹਾਂ,
ਤਕੜਾ ਦਾ ਬਾਈ ਸੌ ਕੁਛ ਖਰੀਦ ਲੂ, ਲੇਲਾ ਇਹਨਾਂ ਦਾ ਵੀ ਉਹਨੇ ਦੀ ਵਿਕ ਜੂ, ਉਹਨਾਂ ਦਾ ਵੀ।
ਲੇਲਾ ਤਾਂ ਉਹਨੇ ਦਾ ਹੀ ਵਿਕਣਾ ਉਹਨਾਂ ਦਾ ਵੀ। ਉਹ ਕਿਹੜਾ ਸਾਲਾ ਵੀ ਵੱਧ ਮਹਿੰਗਾ ਵਿਕ ਜੂ, ਰੱਖਣੇ ਵਾਲਾ ਲੈ ਲੂ।
ਇਹ ਹੁਣ ਇਹ ਤਾਂ ਬਈ ਚੋਜ ਅਮੀਰਾਂ ਦੇ ਨੇ। ਸਾਡੇ ਪਾਕਿਸਤਾਨੀ ਬਾਈ ਚੰਗੀਆਂ ਚੰਗੀਆਂ ਬੱਕਰੀਆਂ ਲਈ ਬੈਠੇ ਨੇ ਪਾਕਿਸਤਾਨ 'ਚ, ਉਹਨਾਂ ਨੇ ਨਸਲ ਨਹੀਂ ਖਰਾਬ ਕਰੀ। ਭੇਡਾਂ ਵੀ ਚੰਗੀਆਂ ਲੈ ਗਏ ਉਹਨਾਂ ਤੋਂ, ਉਹਨਾਂ ਨੇ ਨਸਲ ਨਹੀਂ ਖਰਾਬ ਕਰੀ ਹੈ।
ਨਹੀਂ ਕਰੀ, ਨਹੀਂ ਕਰੀ।
ਹੁਣ ਇਹ ਤਾਂ ਗੰਗਾਪਾਰੀ ਭੇਡਾਂ ਦੇ ਉਰੇ ਵੀ ਰੇਟ ਬਥੇਰੇ ਨੇ ਬਈ, ਅਗਲਿਆਂ ਦੀ ਮਰਜ਼ੀ, ਅਗਲਾ ਲਵੇ ਨਾ ਲਵੇ, ਅਗਲਾ ਤਾਂ ਮਾਲ ਵੇਚੂਗਾ ਹੀ।
ਹਾਂ ਜੀ, ਬਿਲਕੁਲ
ਜਦ ਆਪਣੇ ਇਲਾਕੇ 'ਚ ਥੋੜੀਆਂ ਨੇ, ਜਿੱਥੇ ਥੋੜ ਹੁੰਦੀ ਹੈ ਉੱਥੇ ਮਾਲ ਦੀ ਤੇਜ਼ੀ ਹੁੰਦੀ ਹੈ।
ਠੀਕ,
ਜੇ ਆਪਣੇ ਪਿੰਡੀ ਪਿੰਡੀ ਜਮਨਾਪੁਰੀ ਭੇਡ ਹੋਊਗੀ ਆਪਣੀਆਂ ਕਜਲੀਆਂ ਦੇਸੀਆਂ ਵਾਂਗੂ, ਫਿਰ ਆਪੇ ਰੇਟ ਘਟ ਜੂਗਾ ਬਈ। ਹੁਣ ਤਾਂ ਕਹਿੰਦੇ ਆ ਵੀ ਜਮਨਾਪੁਰੀ ਦਾ ਰੇਟ ਤਾਂ ਬਹੁਤ ਜ਼ਿਆਦੇ ਹੈ, ਖਰੀਦੋ ਨਾ ਖਰੀਦੋ ਤੁਹਾਡੀ ਮਰਜ਼ੀ।
ਸਹੀ ਗੱਲ ਹੈ।
ਅਸੀਂ ਤਾਂ ਕਹਿੰਦੇ ਵੀ ਵਧੀਆ, ਜੇ ਕੋਈ ਰੱਖ ਲੂਗਾ ਤਾਂ ਵਧੀਆ ਭਾਈ। ਜਮਨਾਪੁਰੀ ਵੀ ਚੰਗੀਆਂ ਨੇ ਆਪਦੀ ਥਾਂ, ਆਪਦੀ ਥਾਂ ਦੇਸੀ ਵੀ ਵਧੀਆ ਨੇ, ਆਪਦੀ ਥਾਂ ਭਾਈ ਕਜਲੀਆਂ ਵੀ ਵਧੀਆ ਨੇ। ਕਿਉਂ ਅਸੀਂ ਬਣਾਉਣੀ ਹੈ ਵੀਡੀਓ, ਸਾਨੂੰ ਸਾਰਾ ਮੁਸਖ ਮੁਲਕ ਸਿਆਰ ਹੈ, ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਸਾਡੇ ਭਾਅ ਦਾ ਤਾਂ ਸਾਰੇ ਹੀ ਕੁਝ ਵਧੀਆ ਹੈ। ਠੀਕ ਹੈ ਗੱਲ?
ਥੋੜੇ ਪਾਣੀ ਨੂੰ ਫਿਰ ਯਾਰ।
ਪਾਣੀ ਨੂੰ ਕੀ ਤੇਰੇ ਤੌਲ ਸੁੱਕ ਗਏ, ਆਥਣ ਤਾਂ ਹੀ ਐਂ ਚੱਲਾਂਗੇ। ਮੈਂ ਨਹੀਂ ਪੀਂਦਾ, ਤੂੰ ਕਾਹਤੋਂ ਪੀਣਾ?
ਅੱਛਾ,
ਪੀਂਦੇ ਹੀ ਨਹੀਂ ਅੱਜ ਆਪਾਂ ਦੋਏ ਭਾਈ ਪਾਣੀ।
ਚੱਲ ਫਿਰ ਨਹੀਂ ਰਹਿਣ ਦੇਣਾ, ਚਾਹ ਤਾਂ ਪਿਆ ਦੇ ਯਾਰ।
ਹਾਂ, ਚਾਹ ਪੀ, ਜਿਹੜੀ ਅਸਲੀ ਪਾਲੀ ਦੀ ਖੁਰਾਕ ਹੈ ਉਹ ਚਾਹ ਹੈ, ਅਸਲੀ ਨਸ਼ਾ।
ਧਰ ਲੋ ਫਿਰ, ਚੱਲ ਲੈ ਫਿਰ, ਲੈ ਕੇ ਆ ਫਿਰ ਕਿੱਥੇ ਚਾਹ ਤੂੰ।
ਇਹਦਾ ਧਰੀ ਪਈ ਹੈ। ਇਹ ਤਾਂ ਅਸਮੇ ਦੇ ਅਸਮੇ ਗੁੱਜਰ ਵਾਂਗੂ ਪਤੀਲੀ ਉੱਤਰਦੀ ਨਹੀਂ ਕਿਸੇ ਘੜੀ, ਇਹ ਤਾਂ ਚੜੀ ਪਈ ਹੈ, ਜਿੰਨੀ ਮਰਜ਼ੀ ਪੀ। ਪਾਲੀ ਕਾਦੀ ਜੱਗ ਕਰਦੇ ਨੇ, ਪਾਲੀਆਂ ਦੀ ਜੱਗ ਵਿਚਾਰਿਆਂ ਦੀ ਚਾਹ ਦੀ ਹੋਏ ਭਾਈ।
ਮੈਂ ਜਾਣਾ ਇੱਕ ਮਿੰਟ।
ਸਤਿ ਸ੍ਰੀ ਅਕਾਲ, ਧੰਨਵਾਦ ਸਰ।